ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੇਰੇ ਨਾਲ ਮੌਜੂਦ ਨੇ ਮੰਨੇ ਪ੍ਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਤੀਰਥ ਸਿੰਘ ਪਨੈਕਲ, ਜਿਹੜੇ ਕਿ ਇਸ ਵਕਤ ਖੁਦ Canada ਗਏ ਹੋਏ ਨੇ। Canada 'ਚ ਤੀਰਥ ਜੀ ਵਿਦਿਆਰਥੀਆਂ ਨੂੰ ਮਿਲ ਰਹੇ ਨੇ, ਕਾਲਜਸ ਜਾ ਰਹੇ ਨੇ, Universities ਜਾ ਰਹੇ ਨੇ, ਉੱਥੇ ਦੇਖ ਰਹੇ ਨੇ ਕਿ ਭਵਿੱਖ 'ਚ ਸਾਡੇ ਵਿਦਿਆਰਥੀਆਂ ਨੂੰ ਕਿਹਨਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਵਿਦਿਆਰਥੀ ਕਿਸ ਤਰ੍ਹਾਂ ਦੀ ਤਿਆਰੀ ਕਰਨ। ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਭਾਰਤ ਦੇ ਵਿਦਿਆਰਥੀਆਂ ਦੇ ਸੰਬੰਧ 'ਚ, ਖਾਸ ਤੌਰ ਤੇ ਪੰਜਾਬ ਦੇ ਵਿਦਿਆਰਥੀਆਂ ਦੇ ਸੰਬੰਧ 'ਚ। ਤੀਰਥ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
Thank you Dalla ਜੀ, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਤੁਸੀਂ ਤਾਂ ਪਹੁੰਚ ਗਏ Canada, ਤੁਸੀਂ ਤਾਂ ਮੁੜੇ ਆਉਣਾ, ਤੁਸੀਂ ਟੂਰ ਤੇ ਗਏ ਹੋ। ਪਹਿਲਾਂ ਤਾਂ ਮੈਨੂੰ ਇਹ ਦੱਸੋ, ਕਿੰਨੇ ਕੁ ਬੱਚਿਆਂ ਨੂੰ ਮਿਲੇ, ਕਿੰਨਾ ਕੁ ਚਾਅ ਹੈ ਬੱਚਿਆਂ 'ਚ, ਔਰ ਬੱਚੇ ਜਿਹੜੇ ਤੁਹਾਡੇ ਭੇਜੇ ਨੇ, ਅੱਠ ਅੱਠ ਰਿਫਿਊਜ਼ਲਾਂ ਬਾਅਦ ਵੀ ਭੇਜੇ ਨੇ, ਸਾਰੇ ਸੈੱਟ ਹੋ ਗਏ, Part Time ਜੌਬਸ 'ਚ ਆ ਗਏ?
ਸਰ ਬਿਲਕੁਲ, ਮੈਂ ਦੱਸਾਂ ਕਿ ਇੱਥੇ ਹਰ ਤਰ੍ਹਾਂ ਦਾ, ਮਤਲਬ ਕਿ ਮੈਂ ਤਾਂ ਕਹੂੰਗਾ ਜਿਹੜਾ ਬੱਚਾ ਹੈਗਾ ਵਾ, ਕਿਉਂਕਿ ਨਾ ਸਪੈਸ਼ਲੀ ਜਿਹੜਾ ਇੱਕ ਸਵਾਲ ਹੁੰਦਾ ਵਾ ਕਿ ਸੈਟੀਸਫੈਕਸ਼ਨ ਦਾ ਆ ਕੇ, ਕਿਉਂਕਿ ਜਲਦੀ ਮੈਂ ਤੁਹਾਨੂੰ ਵੀਡੀਓ ਜਿਹੜੇ ਬੱਚਿਆਂ ਨਾਲ ਰਿਕਾਰਡ ਕੀਤੀਆਂ ਨਾ ਸਰ ਪਿਛਲੇ ਦਿਨਾਂ ਦੇ ਵਿੱਚ, ਤੁਹਾਨੂੰ ਮੈਂ ਭੇਜੂੰਗਾ ਤੇ ਜਰੂਰ ਇਸੇ ਮੰਚ ਤੇ ਸਰ ਰਿਲੀਜ਼ ਕਰਿਓ, ਕਿਉਂਕਿ ਨਾ ਮੈਂ ਤਾਂ ਹਰ ਬੱਚੇ ਨੂੰ ਜਿਹਨੂੰ ਮਿਲ ਰਿਹਾ, ਸੋ ਸਭ ਤੋਂ ਵੱਡੀ ਗੱਲ ਹੈ, ਸਭ ਤੋਂ ਵੱਡੀ ਕਮਾਈ ਆ, ਕਿਉਂਕਿ ਜਿਹੜੇ ਇੱਥੇ ਮੇਰੇ ਨਾਲ ਮੇਰੇ ਕਜ਼ਨਸ ਆ, ਜਿਨ੍ਹਾਂ ਦੇ ਨਾਲ ਮੈਂ ਰਹਿ ਰਿਹਾ, ਮੈਨੂੰ ਇੱਥੇ ਘੁਮਾ ਫਿਰਾ ਰਹੇ ਆ, ਉਹ ਵੀ ਸਰ ਬੜੇ ਹੈਰਾਨ ਆ ਕਿ ਬੱਚਾ ਬਾਅਦ ਚੋਂ ਮਿਲਣ ਆ ਜਾਏ ਯਾਰ ਆਪਣੇ ਏਜੰਟ ਨੂੰ ਆ ਕੇ, ਇਹ ਕਿੱਦਾਂ ਹੋ ਸਕਦਾ ਯਾਰ, ਕੋਈ ਇਦਾਂ ਤਾਂ ਹੁੰਦਾ ਨਹੀਂ। ਤੇ ਮੈਂ ਵੀ ਉਹਨੂੰ ਕਿਹਾ ਯਾਰ ਸੌ ਭੇਜੇ ਆ, ਦਸ ਤਾਂ ਬੜੇ ਨਾਲ ਆ, ਨੱਬੇ ਤਾਂ ਚਲੋ ਸਾਰੇ ਰੁਝੇਵਿਆਂ ਚ ਉਹ ਵੀ ਬਿਜ਼ੀ ਆ, ਪਰ ਦਸ ਬੱਚੇ, ਦਸ ਤਾਂ ਨਹੀਂ ਹੈ ਬੱਚੇ ਜ਼ਿਆਦਾ, ਮੈਂ ਦਸ ਪਰਸੈਂਟ ਦੀ ਗੱਲ ਕਰ ਰਿਹਾ ਸਰ, ਪੰਜਾਹ ਪਲੱਸ ਬੱਚੇ ਜਿਹੜੇ ਆ ਕਿ ਮੈਂ ਮਿਲ ਚੁੱਕਾ, ਜਿਹੜੇ ਬੱਚਿਆਂ ਨੇ ਆਪਣੇ ਸਪੈਸ਼ਲੀ ਰੁਝੇਵਿਆਂ ਚੋਂ Time ਕੱਢ ਕੇ ਜਿਹੜੇ ਕਿ ਮਿਲਣ ਆਏ ਆ, ਬਹੁਤ ਖੁਸ਼ੀ ਹੋਈ ਆ ਸਰ। ਹਰ ਤਰ੍ਹਾਂ ਦਾ ਬੱਚਾ ਮਿਲਿਆ, ਉਹ ਵੀ ਬੱਚਾ ਮਿਲਿਆ ਜਿਹਨੇ ਸਿਰਾ ਲਾਇਆ ਹੋਇਆ ਇੱਥੇ, ਚੈਲੰਜਰ ਗੱਡੀਆਂ ਬੱਚਿਆਂ ਨੂੰ ਪਤਾ ਹੋਊਗਾ ਵੱਡੀਆਂ ਗੱਡੀਆਂ ਉਹ ਵੀ ਰੱਖੀਆਂ ਹੋਈਆਂ, ਮੈਜ਼ਰਾਟੀ ਗੱਡੀ ਉਹਦੇ ਵਿੱਚ ਵੀ ਆਇਆ, ਹੋਰ ਗੱਡੀਆਂ 'ਚ ਵੀ ਆਏ, ਤੇ ਉਹ ਵੀ ਬੱਚਾ ਮੈਂ ਉਹਨੂੰ ਮਿਲਿਆ ਜਿਹਨੂੰ ਹਜੇ ਸਰ ਛੇ ਛੇ ਮਹੀਨੇ ਹੋ ਗਏ ਇੱਥੇ ਆਏ ਨੂੰ ਤੇ ਜਿਹਨੂੰ ਹਜੇ ਕੰਮ ਨਹੀਂ ਮਿਲ ਪਾਇਆ, ਜਿਹੜਾ ਕਿ ਹੁਣ ਟੈਨਸ਼ਨ ਦੇ ਵਿੱਚ ਆ ਕੀ ਕਰਾਂ। ਬਟ ਸਰ ਇੱਕ ਚੀਜ਼ ਕਾਮਨ ਸੀਗੀ, ਕਿਉਂਕਿ ਮੈਂ ਹਰ ਬੱਚੇ ਦੀ ਇੰਟਰਵਿਊ ਰਿਕਾਰਡ ਕੀਤੀ ਆ, ਮਤਲਬ ਕਹਿੰਦਾ ਕਿ ਪੂਰੀ ਇਮਾਨਦਾਰੀ ਦੇ ਨਾਲ ਹਰ ਬੱਚੇ ਦਾ ਸਵਾਲ ਪੁੱਛਿਆ, ਬੇਟਾ ਤੰਗ ਤਾਂ ਨਹੀਂ ਆ ਇੱਥੇ ਆ ਕੇ, ਇੱਥੇ ਆ ਕੇ ਪਛਤਾਵਾ ਤਾਂ ਨਹੀਂ ਹੋਇਆ, ਵਾਪਸ ਜਾਣਾ ਵਾਪਸ ਜਾਣਾ ਗਿਵ ਅਪ ਕਰਨ ਨੂੰ ਦਿਲ ਕਰਦਾ ਜਾਂ ਨਹੀਂ ਕਰਦਾ? ਤੇ ਸਰ ਹਰ ਬੱਚੇ ਦਾ ਇਹੀ ਸੀਗਾ ਜੀ, ਗਿਵ ਅਪ ਕਰਨ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਤੇ ਹਰ ਬੱਚੇ ਨੇ ਇਹ ਵੀ ਪੁੱਛਿਆ ਕਿ ਅੱਗੇ ਫਿਊਚਰ ਦੀਂਹਦਾ ਵਾ? ਸਰ ਹਰ ਬੱਚੇ ਨੇ ਇਹ ਕਿਹਾ ਯੈਸ ਡੈਫੀਨੇਟਲੀ ਦੀਂਹਦਾ। ਉਸ ਬੱਚੇ ਨੇ ਵੀ ਸਰ ਕਿਹਾ ਜਿਹੜੇ ਬੱਚੇ ਨੂੰ ਹਜੇ ਕੰਮ ਨਹੀਂ ਮਿਲਿਆ, ਛੇ ਮਹੀਨੇ ਵੀ ਜਿਹੜੇ ਕੀ ਹੋ ਗਿਆ। ਅੱਜ ਮੈਂ ਦੱਸ ਦਵਾਂ ਸਰ, ਜਿੱਦਾਂ ਸੋਸ਼ਲ ਮੀਡੀਆ ਤੇ ਦਿਖਾਇਆ ਜਾਂਦਾ ਨਾ ਕਿ Canada ਇਹ ਹੋ ਗਿਆ, Canada ਹੁਣ ਇਦਾਂ ਹੋ ਜਾਊਗਾ। ਸਰ ਆਪਣਾ ਕੰਮ ਆ, ਸਰ ਮੇਰਾ ਕੰਮ ਆ ਇੱਥੇ, ਲੋਕਾਂ ਨੇ ਕਹਿਣਾ ਕਿ ਸ਼ਾਇਦ ਇਹਨਾਂ ਦਾ ਆਪਣੇ ਫੇਵਰ ਦੀ ਗੱਲ ਕਰਨੀ ਆ। ਸਰ ਮੈਂ ਤਾਂ ਕਹਿੰਦਾ ਆਪਣੇ ਰਿਸ਼ਤੇਦਾਰਾਂ ਨੂੰ ਪੁੱਛ ਕੇ ਦੇਖੋ, ਸਰ ਸਾਡੇ ਪੰਜਾਬੀਆਂ ਨੇ ਨਾ ਜ਼ਿਆਦਾ ਵੱਡੇ ਲੈਵਲ ਦੇ ਵਿੱਚ ਝੰਡੇ ਗੱਡੇ ਹੋਏ ਆ। ਸਪੈਸ਼ਲੀ ਜੇ ਮੈਂ ਗੱਲ ਕਰਾਂ ਜਿਹਨੂੰ ਸੱਤ ਅੱਠ ਸਾਲ ਦਸ ਸਾਲ ਹੋਏ, ਉਹਦੇ ਤਾਂ ਸਰ ਮੈਚ ਹੀ ਨਹੀਂ ਹੈਗਾ ਕਿ ਉਹਨਾਂ ਨੇ ਪੂਰੇ ਪੂਰੇ ਕਾਫੀ ਬੱਚਿਆਂ ਨੇ ਜਿਹੜੇ ਕੀ ਆ ਬੁਲੰਦੀਆਂ ਜਿਹੜੀਆਂ ਕੀ ਆ ਕਾਇਮ ਕੀਤੀਆਂ ਹੋਈਆਂ। ਜਿਹੜੇ ਉਹਨਾਂ ਤੋਂ ਪੁਰਾਣੇ ਆ ਸਰ, ਉਹ ਤਾਂ ਰਾਜਿਆਂ ਵਾਲੀ ਜ਼ਿੰਦਗੀ ਜਿਹੜੀ ਕੀ ਜੀਂਦੇ ਆ, ਜਿਹਨਾਂ ਨੂੰ ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ ਆ। ਸੋ ਹਰ ਕਹਿੰਦੇ ਨਾ Time ਲੱਗਦਾ। ਕੱਲ ਵੀ ਸਰ ਇੱਕ ਮੇਰੇ ਕੋਲ ਇੱਥੇ ਨੋਨ ਜਿਹੜੇ ਮੈਂ ਕਜ਼ਨ ਸੀ, ਉਹਨਾਂ ਦੇ ਰਿਲੇਟਿਵ ਮਿਲਣ ਆਏ, ਉਹ ਅੱਜ ਤੋਂ ਤੀਹ ਕੁ ਸਾਲ ਪਹਿਲਾਂ ਆਏ ਸੀ। ਸਰ ਉਹਨਾਂ ਨੇ ਜਦੋਂ ਆਪਣੀ ਸਟਰਗਲ ਦੀ ਸਟੋਰੀ ਸੁਣਾਈ ਨਾ, ਅੱਜ ਸਰ ਉਹਨਾਂ ਕੋਲ ਇੱਥੇ ਫੈਕਟਰੀ ਹੈ, ਇੰਜੀਨੀਅਰਿੰਗ ਫੈਕਟਰੀ ਆ, ਦੋ ਸੌ ਪਲੱਸ ਬੰਦਾ ਉਹਨਾਂ ਕੋਲ ਕੰਮ ਕਰਦਾ, ਆਪਣੇ ਸਟੂਡੈਂਟਸ ਵੀ ਉਹਨਾਂ ਕੋਲ ਕੰਮ ਕਰਦੇ ਆ, ਸਿਰਾ ਲਾਇਆ ਹੋਇਆ ਸਰ ਉਹਨਾਂ ਨੇ। ਉਹਨਾਂ ਨੇ ਕਿਹਾ ਕਿ ਹਫਤਾ ਹਫਤਾ ਆਪਣੀ ਕਾਰ ਦੇ ਵਿੱਚ ਹੀ ਸੌਂਦੇ ਹੁੰਦੇ ਸੀ ਆਪਣੇ ਬੱਚਿਆਂ ਦੇ ਨਾਲ, ਮਤਲਬ ਕਿ ਜਦੋਂ ਉਹਨੇ ਆਪਣੀ ਸਟਾਰਟਿੰਗ ਫੇਜ਼ 'ਚ ਸਟਰਗਲ ਕੀਤੀ। ਸੋ ਸਟਰਗਲ ਤਾਂ ਸਭ ਕੁਝ ਕਰਨੀ ਹੀ ਪੈਣੀ ਆ। ਸੋ ਮੈਂ ਹਰ ਬੱਚੇ ਨੂੰ ਕਹੂੰਗਾ ਹੁਣ ਵੀ ਜੇ Canada ਆਉਂਦੇ ਨਾ, ਡੈਫੀਨੇਟਲੀ ਬਹੁਤ ਵੱਡੀ ਅਪਰਚੂਨਿਟੀ ਹੈ। ਸਰ ਅੱਜ ਇੱਕ ਹੋਰ ਚੀਜ਼ ਕਰਦਾ, ਮੇਰਾ ਹਰ ਕਜ਼ਨ, ਹਰ ਦੋਸਤ ਦੇ ਘਰ ਜਿੱਥੇ ਮੈਂ ਜਾਂਦਾ, ਹਰ ਰਿਸ਼ਤੇਦਾਰ ਦੇ ਜਾਂਦਾ, ਸਰ ਉਹ ਵੀ ਮੈਨੂੰ ਇਹ ਕਹਿੰਦਾ, ਉਹ ਤੀਰਥ ਜੀ ਇੱਥੇ ਸੈਟਲ ਹੋਵੋ, ਦੇਖੋ ਤਾਂ ਤੁਸੀਂ ਉੱਥੇ ਸਿਰਾ ਲਾਏ, ਇੱਥੇ ਵਧੀਆ ਲੱਗ ਜਾਊਗਾ, ਇੱਥੇ ਆ ਜਾਓ। ਮਤਲਬ ਕਿ ਕਿਉਂ ਕਹਿ ਰਿਹਾ ਕਿ ਯੈਸ ਆਪਾਂ ਨੂੰ ਕਿਤੇ ਲੱਗਦਾ ਕਿ ਨਾ Canada ਖਤਮ ਆ, ਉੱਥੇ ਅਪਰਚੂਨਿਟੀ ਨਹੀਂ। ਸਰ ਇਹ ਹਜੇ ਨਾ ਗੱਲਾਂ ਹੀ ਆ, ਮੈਂ ਦੱਸੂ ਕਹਿੰਦੇ ਨਾ ਦੂਰ ਦੀਆਂ ਗੱਲਾਂ, ਉੱਥੇ ਬਹਿ ਕੇ ਕੁਝ ਕਰਨਾ, ਪਰ ਇੱਕ ਪ੍ਰੈਕਟੀਕਲੀ ਵਿੱਚ ਬਹਿ ਕੇ ਵਿਚਰਨਾ। ਤੇ ਬਾਕੀ ਦੂਜੀ ਗੱਲ ਆ ਤੁਹਾਡਾ ਸਲਾਹਕਾਰ ਕੌਣ ਆ? You know ਜੇ ਤਾਂ ਤੁਹਾਡਾ ਸਲਾਹਕਾਰ ਨਾ ਸਲਾਹਕਾਰ, ਕਿਉਂਕਿ ਸਲਾਹਕਾਰ ਤੁਹਾਡਾ ਉਹੀ ਤੁਹਾਨੂੰ ਸਲਾਹ ਦਊਗਾ ਜਿਹੜੇ ਰਸਤਿਆਂ 'ਚ ਉਹ ਜਿਹੜਾ ਕਿ ਨਿਕਲਿਆ ਹੋਇਆ ਵਾ। ਤੇ ਇਸ ਲਈ ਮੈਂ ਹਮੇਸ਼ਾ ਜ਼ਿੰਦਗੀ ਦੇ ਹਰ ਬੱਚੇ ਨੂੰ ਕਹਿੰਦਾ ਹੁੰਦਾ, ਆਪਣਾ ਔਰਾ, ਆਪਣਾ ਆਲਾ ਦੁਆਲਾ ਜ਼ਰੂਰ ਪੋਜ਼ਿਟਿਵ ਰੱਖਿਆ ਕਰੋ, ਵਧੀਆ ਰੱਖਿਆ ਕਰੋ, ਵਧੀਆ ਬੰਦਿਆਂ ਨਾਲ ਬੈਠਿਆ ਕਰੋ, ਵਧੀਆ ਬੰਦਿਆਂ ਨਾਲ ਫਰੈਂਡਸ਼ਿਪ ਜਿਹੜੀ ਕੀ ਜਿਹੜੀ ਲਾਓ, ਵਧੀਆ ਬੰਦਿਆਂ ਨੂੰ ਆਪਣੇ ਸਲਾਹਕਾਰ ਬਣਾਓ ਕਿ ਤੁਹਾਨੂੰ ਸਿਰੇ ਲੈ ਕੇ ਜਾ ਸਕਣ। ਸੋ ਅੱਜ ਮੁੱਦੇ ਦੀ ਗੱਲ ਵੀ ਕਰਦੇ ਹਾਂ, ਕਿਉਂਕਿ ਇਸ ਵੇਲੇ ਮੁੱਦਾ ਨਾ ਉਹ ਵੀ ਬਹੁਤ ਵੱਡਾ ਵਾ, ਇੱਥੇ ਕੰਮ ਨਹੀਂ ਹੈਗਾ। ਸਰ ਮੈਂ ਦੱਸ ਵੀ ਦਵਾਂ ਸਰ ਕਿ ਜਿਹੜੇ ਬੱਚਿਆਂ ਕੋਲ ਕੰਮ ਨਹੀਂ ਹੈਗਾ, ਉਹ ਸਾਰੇ ਬੱਚਿਆਂ ਨੂੰ ਮੈਂ ਇੱਕ ਤਾਂ ਮੈਨੂੰ ਪੰਜ ਕੁ ਬੱਚੇ ਤਾਂ ਸਰ ਇਕੱਠੇ ਹੀ ਮਿਲੇ ਸੀ ਮੈਨੂੰ, ਮਤਲਬ ਕਿ ਇਸ ਅਸੀਂ ਇੱਕ ਵੈਨਕੂਵਰ ਇੱਕ ਜਗ੍ਹਾ ਸੀਗੀ ਵਾਈਟ ਹਾਊਸ, ਤੇ ਉੱਥੇ ਬੱਚਿਆਂ ਨੂੰ ਜਿਹੜਾ ਕੀ ਆ ਬੁਲਾਇਆ ਸੀਗਾ ਉੱਥੇ White Rock Beach.
ਜੀ
Sir White House ਤਾਂ ਚਲੋ ਯੂ ਐਸ ਏ ਚ, ਵਾਈਟ ਰੌਕ ਬੀਚ ਉੱਥੇ ਹੈਗਾ ਜਗ੍ਹਾ, ਉੱਥੇ ਬੱਚੇ ਆਏ ਸੀਗੇ ਤੇ ਹਰ ਬੱਚੇ ਉਹ ਵੀ ਬੱਚੇ ਨਾਲ ਆਏ ਸੀਗੇ। ਤੇ ਸਰ ਜਿਹੜਾ ਨੇ ਕੰਮ ਵਧੀਆ ਕਰ ਰਹੇ, Work Permit ਲੈਣ ਤੋਂ ਬਾਅਦ ਮਤਲਬ ਕਿ ਵਧੀਆ, ਉਹਨਾਂ ਨੇ ਵੀ, ਮੈਂ ਤਾਂ ਸਰ ਚੁੱਪ ਕਰਕੇ ਸਿਰਫ ਸੁਣ ਰਿਹਾ ਸੀ, ਉਹ ਉਹਨਾਂ ਨੂੰ ਗਾਈਡ ਕਰ ਰਹੇ ਸੀ, ਪੁੱਤ ਤੂੰ ਬੇਟਾ ਇਹ ਬੇਟਾ ਇਹ ਗਲਤੀ ਕਰ ਰਿਹਾ ਵਾ, ਤੇਰੇ ਕੋਲ ਇਹ ਗਲਤੀ ਹੋਈ ਆ। ਸੋ ਦੱਸ ਦਵਾਂ ਇੱਕ ਤਾਂ ਜਿਹੜੇ ਬੱਚੇ ਖਾਸ ਤੌਰ ਤੇ ਜਿਹੜੇ ਵੀ ਕਾਲਜ University ਪੜ੍ਹਨ ਆਏ ਨਾ, ਪਹਿਲੀ ਗੱਲ ਤਾਂ ਸਰ ਉਹਨਾਂ ਦੇ ਵਿੱਚ ਸਟੂਡੈਂਟ ਸਪੋਰਟ ਸੈਂਟਰ ਜਾਂ ਸਟੂਡੈਂਟ ਡਿਵੈਲਪਮੈਂਟ ਸੈਂਟਰ ਹੁੰਦੇ ਆ, ਜਿਹੜੇ ਬੱਚਿਆਂ ਨੂੰ ਆਪ ਹੈਲਪ ਕਰਦੇ ਆ Job ਲਵਾਉਣ ਦੇ ਵਿੱਚ। ਸਰ ਐਜੂਕੇਸ਼ਨ ਤੇ Job ਫੇਅਰ ਤੱਕ ਲਵਾਉਂਦੇ ਆ ਕਿ ਹਾਂ ਵੀ ਤੁਸੀਂ ਕਿੱਦਾਂ ਨੌਕਰੀਆਂ ਲੈ ਸਕਦੇ ਆ। ਦੂਜੀ ਗੱਲ ਸਰ ਅੱਜ ਕੱਲ੍ਹ ਇੱਥੇ ਕਿ ਚੱਲਿਆ ਹੋਇਆ ਰਿਜ਼ਿਊਮੇ ਦਾ, ਕਿ ਰਿਜ਼ਿਊਮੇ ਬਾਰ-ਬਾਰ ਫਟਾਫਟ ਆਪਾਂ ਦੇਈ ਜਾਈਏ ਸਾਰਾ ਕੁਝ, ਸਰ ਉਹਦੇ ਨਾਲ ਕੰਮ ਨਹੀਂ ਮਿਲਣਾ। ਕਿਉਂਕਿ ਮੈਂ ਇੱਥੇ EMPLOYERS ਨਾਲ ਮਤਲਬ ਕਿ ਚਾਹੇ ਲਾ ਲਓ ਕਿ ਮੇਰੇ ਫਰੈਂਡ ਸਰਕਲ ਦੇ ਵਿੱਚ ਜਿਹਨਾਂ ਨੇ ਆਪਣੇ ਕੰਮ ਖੋਲ੍ਹੇ ਹੋਏ ਆ, ਉਹ ਕਹਿੰਦੇ ਸੀ ਅਸੀਂ ਤਾਂ ਰਿਜ਼ਿਊਮੇ ਦੇਖਦੇ ਤੱਕ ਵੀ ਨਹੀਂ ਹੈਗੇ, ਅਸੀਂ ਤਾਂ ਦੇਖਦੇ ਕਿ ਬੰਦਾ ਜਿਹੜਾ ਰਿਜ਼ਿਊਮੇ ਦੇਣ ਆਇਆ ਕਿ ਯਾਰ ਉਹਦੀ ਪ੍ਰੈਜ਼ੈਂਸ ਕਿੱਦਾਂ, ਉਹਦਾ ਉਹਦਾ ਕੌਨਫੀਡੈਂਸ ਕਿੰਨਾ। ਕਿਉਂਕਿ ਸਾਡੇ ਬੱਚੇ ਕੀ ਕਰਦੇ ਆ, ਬਸ ਸਿੱਧਾ ਸਿੱਧਾ ਜਦੋਂ ਨਹੀਂ ਤੇ ਆਪਾਂ ਪੈਂਪਲੇਟ ਸਿੱਟਦੇ ਆ, ਉਹ ਕੰਮ ਚੱਲ ਰਿਹਾ। ਤੇ ਮੈਂ ਅੱਜ ਦੱਸਾਂ ਸਰ, ਮੇਰੇ ਨੋਨ ਦੇ ਮੇਰੇ ਰਿਸ਼ਤੇਦਾਰਾਂ 'ਚ ਕੁੜੀ ਆ, ਉਹਨੂੰ ਵੀ ਛੇ ਸੱਤ ਮਹੀਨੇ ਹੋਏ ਆ, ਉਹਦੇ ਕੋਲ ਵੀ ਹਜੇ ਤੱਕ ਕੋਈ Permanent ਕੰਮ ਨਹੀਂ ਹੈਗਾ। ਤੇ ਪਰ ਸਰ ਅੱਜ ਮੈਂ ਦੱਸ ਵੀ ਦਵਾਂ, ਸਵੇਰੇ ਦਸ ਵਜੇ ਤੋਂ ਪਹਿਲਾਂ ਸਾਡੀ ਉਹ ਛੋਟੀ ਭਤੀਜੀ ਲੱਗਦੀ ਆ ਮੇਰੀ, ਤੇ ਉੱਠਦੀ ਵੀ ਨਹੀਂ, ਤੇ ਉਹਨੂੰ ਮੈਂ ਬਿਠਾਇਆ ਇੱਕ ਵਾਰੀ ਆਪਣੇ ਕੋਲ, ਚੰਗੀ ਤਰ੍ਹਾਂ ਸਮਝਾਉਣ ਦੀ ਟਰਾਈ ਕੀਤੀ। ਮੈਂ ਕਿਹਾ ਬੇਟਾ ਦੇਖ, ਘਰ ਜੇ ਤੂੰ ਕਵੇਂ ਕਿ ਤੈਨੂੰ ਮੇਲ ਆ ਜਾਵੇ, ਤੈਨੂੰ ਫੋਨ ਆ ਜਾਵੇ ਕੰਮ ਦਾ, ਤੇ ਨਹੀਂ ਆਉਣਾ। ਸੋ ਜੇ ਕੰਮ ਲੱਭਣਾ ਸਵੇਰੇ ਅਰਲੀ ਉੱਠ ਕੇ ਸੱਤ ਅੱਠ ਵਜੇ, ਯੈਸ ਡੈਫੀਨੇਟਲੀ ਇੰਨੀ ਇੱਥੇ ਓਪਰਚੁਨਿਟੀਜ਼ ਆ, ਤੈਨੂੰ ਜਾਣਾ ਹੀ ਪੈਣਾ। ਹਾਂ, Work ਹਾਰਡ ਹੈਗਾ, Time ਜਿਹੜਾ ਲੱਗਣਾ ਹੀ ਲੱਗਣਾ ਸਟਾਰਟਿੰਗ ਫੇਜ਼ ਦੇ ਵਿੱਚ। ਦੂਜੀ ਚੀਜ਼ ਆ, ਸਭ ਨੂੰ ਉਹ ਤਾਂ ਪਤਾ ਹੀ ਆ, ਸਕਿੱਲ ਕਹਿੰਦੇ ਨਾ, ਕਾਰਾਗਰੀ, ਆਰਟ, ਉਹਨਾਂ ਦਾ ਚਲੋ Time ਜਿਹੜਾ ਲੱਗੂਗਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੱਚਿਆਂ ਨੇ ਕੰਮ ਲੈਣਾ। ਪਰ ਹਾਂ, ਜੇ ਕੰਮ ਇੱਕ ਪਾਸੇ ਸਿਕਿਉਰਿਟੀ ਦਾ ਕੰਮ ਮਿਲਦਾ ਤੇ ਜਾਂ ਇੱਕ ਪਾਸੇ ਕੋਈ ਆਰਟ ਸਿੱਖਣ ਦਾ ਕੰਮ ਮਿਲਦਾ, ਜੇ ਤੁਸੀਂ ਮੇਰੀ ਮੰਨੋ ਪੈਸੇ ਭਾਵੇਂ ਅੱਧੇ ਮਿਲਦੇ ਹੋਣ, ਆਰਟ ਵਾਲੇ ਪਾਸੇ ਚੱਲ ਜਾਓ, ਕਿਉਂਕਿ ਉਹਦਾ ਲੰਬਾ ਲੰਬਾ ਜਿਹੜਾ ਕਿ ਜਿਹੜਾ ਵਿਜ਼ਨ ਉਹ ਬਹੁਤ ਵਧੀਆ ਹੋਊਗਾ। ਸੋ ਹਰ ਤਰ੍ਹਾਂ ਦੇ ਬੱਚੇ ਦੀ ਸਰ ਇੱਥੇ ਜਿਹੜੀ ਇੱਕ ਸਟੋਰੀ ਹੈਗੀ ਆ। ਨਟਸ਼ੈਲ ਦੱਸਾਂ ਤੁਹਾਨੂੰ ਮੈਂ ਇੱਕ, ਮੈਂ ਜੇ ਕਹਾਂਗਾ ਕਿ ਇਸ ਜਿਵੇਂ ਚਾਹੇ ਵਪਾਰ ਆ, ਬੱਚੇ ਬਾਹਰ ਭੇਜਣਾ ਸਾਡੇ ਕੋਲ ਆਉਂਦੇ ਆ, ਨਾਰਮਲ ਗੱਲ ਹੈ ਸਰ, Canada ਦੇ ਵਿੱਚ ਡੈਫੀਨੇਟਲੀ ਜਿਹੜੀ ਕਿ ਅਪਰਚੂਨਿਟੀਆਂ ਹੈਗੀਆਂ ਅੱਜ ਦੀ ਡੇਟ ਵਿੱਚ। ਹਾਂ, ਇਹ ਦੋ ਹਜ਼ਾਰ ਚੌਵੀ ਪੱਚੀ, ਕਿਉਂਕਿ ਨਾ ਸਰ ਇੱਥੇ ਵੀ ਇਲੈਕਸ਼ਨਸ ਜਿਹੜੀਆਂ ਹੈਗੀਆਂ, ਇੱਕ ਕਿਤੇ ਨਾ ਕਿਤੇ ਸਰ ਜਿਹੜੇ ਸਾਡੇ ਇੱਥੇ ਪੁਰਾਣੇ ਆਏ ਹੋਏ ਆ ਨਾ, ਜਿਹੜੇ ਸਾਡੇ ਪੁਰਾਣੇ ਮੈਂ ਤਾਂ ਕਹੂੰਗਾ ਯਾਰ ਦੋਸਤ ਆ, ਪੁਰਾਣੇ ਸਾਡੇ ਵੱਡੇ ਰਿਸ਼ਤੇਦਾਰ ਆ, ਉਹਨਾਂ ਦੇ ਮਨ ਦੇ ਵਿੱਚ ਵੀ ਬਹੁਤ ਆ ਕਿ ਸਟੂਡੈਂਟ ਬੜੇ ਆ ਗਏ ਜੀ, ਬਹੁਤ ਖਲਾਰਾ ਪੈ ਗਿਆ ਜੀ, ਬਹੁਤ ਔਖਾ ਹੋ ਰਿਹਾ ਜੀ। ਤੇ ਸੋ ਕਿਤੇ ਨਾ ਕਿਤੇ ਉਹਨਾਂ ਨੂੰ ਉਹ ਉਹਨਾਂ ਦੀ ਉਹਨਾਂ ਨੇ ਤਾਂ ਵੋਟਾਂ ਪਾਉਣੀਆਂ, ਤੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਜਿਹੜੀ ਕਿ ਮੈਂ ਤਾਂ ਕਹੂੰਗਾ ਪ੍ਰੋਪੇਗੈਂਡੇ, ਨਿਊਜ਼, ਇਹ ਉਹ ਸਾਰਾ ਕੁਝ ਜਿਹੜਾ ਕੀ ਆ ਚੱਲ ਰਿਹਾ, ਇਹ ਇੱਕ ਕੌੜਾ ਸੱਚ ਆ ਸਰ, ਕਿਉਂਕਿ ਕਿਤੇ ਨਾ ਕਿਤੇ ਸੱਚਾਈ ਆ। ਤੇ ਜਿਹੜਾ ਨਾ ਕਿਤੇ ਮੈਂ ਤਾਂ ਕਹੂੰਗਾ ਇਹ ਦੇਖਿਆ ਜਾਂਦਾ ਕਿ ਯਾਰ ਮੈਂ ਸੈੱਟ ਹੋਇਆ, ਅਗਲਾ ਅਗਲਾ ਭਾਵੇਂ ਖਰਾਬ ਹੁੰਦਾ ਹੋ ਜੇ, ਮੇਰਾ ਸੂਤ ਆ ਜਾਵੇ। ਇਹ ਇੱਕ ਜਿਹੜੀ ਕਿ ਮੈਂ ਤਾਂ ਕਹੂੰਗਾ ਕਿਤੇ ਨਾ ਕਿਤੇ ਹੈਗਾ, ਬਟ ਕਹਿੰਦੇ ਨਾ ਪੰਜੋਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਸੋ ਮੈਂ ਕਿਤੇ ਟਾਰਗੇਟ ਨਹੀਂ ਕਰ ਰਿਹਾ, ਬਟ ਇਹ ਹੈਗੀ ਆ ਗੱਲ ਕਿ ਕਿਤੇ ਨਾ ਕਿਤੇ ਅਸੀਂ ਆਪਣਾ ਪਰਸਨਲ ਫਾਇਦਾ ਜ਼ਿਆਦਾ ਸੋਚਦੇ ਕਿ ਅਗਲੇ ਦਾ। ਤੇ ਅੱਜ ਇੱਕ ਹੋਰ ਕਹਿ ਦਵਾਂ ਸਰ, ਮੈਂ ਇੱਥੇ ਗੁਜਰਾਤੀ ਕਮਿਊਨਿਟੀ, ਸ਼੍ਰੀਲੰਕਨ ਕਮਿਊਨਿਟੀ ਵਾਲਿਆਂ ਨੂੰ ਵੀ ਮਿਲਿਆ ਸਰ, ਉਹਨਾਂ ਦੀ ਕਦੀ ਕਿਸੇ ਨੇ ਵੀਡੀਓ ਨਹੀਂ ਦੇਖੀ ਹੋਣੀ ਕਿ ਇੱਥੇ ਬੁਰਾ ਹਾਲ ਆ, ਇੱਥੇ ਇਦਾਂ ਵਾ, ਇੱਥੇ ਇਦਾਂ ਵਾ।
ਹੂੰ
ਜੇ ਬੁਰਾ ਹਾਲ ਹੈ ਤੇ ਕਿਤੇ ਨਾ ਕਿਤੇ ਗਲਤੀਆਂ ਸਾਡੀਆਂ ਵੀ ਹੈਗੀਆਂ ਵਾ ਉਹਦੇ ਵਿੱਚ। ਮੈਂ ਤਾਂ ਕਹੂੰ ਸਾਡੇ ਆਪਣੇ ਬੱਚਿਆਂ ਦੀਆਂ ਵੀ ਗਲਤੀਆਂ ਹੈਗੀਆਂ ਜੇ ਕਦੇ ਇਦਾਂ ਚੀਜ਼ਾਂ ਨੇ ਸਾਨੂੰ ਪ੍ਰੋਬਲਮ ਫੇਸ ਕਰਨੀ ਪੈ ਰਹੀ ਆ। ਸੋ ਜਿੰਨੀਆਂ ਸਾਰੀਆਂ ਸੋਸ਼ਲ ਮੀਡੀਆ ਤੇ ਵੀਡੀਓਜ਼ ਆ ਰਹੀਆਂ ਨਾ ਸਰ, ਸੱਚਾਈ ਸਰ ਘੱਟ ਆ, ਵੀਡੀਓ ਸਿਰਫ ਉਹਦੀ ਆ ਰਹੀ ਆ ਜਿਹੜਾ ਬੱਚਾ ਜ਼ਿਆਦਾ ਤੰਗ ਆ, ਜਿਹੜਾ ਬੱਚਾ ਮੈਂ ਕਹੂੰਗਾ ਮਸਾਲਾ ਹੈਗਾ ਉਹਨੂੰ ਦਿਖਾਉਣ ਵਾਸਤੇ, ਉਹ ਚੀਜ਼ਾਂ ਦੀ ਬੱਚੇ ਦੀ ਵੀਡੀਓ ਥੋੜੀ ਜ਼ਿਆਦਾ ਵਾਇਰਲ ਹੋ ਰਹੀ ਆ। ਤੇ ਇੱਕ ਬੱਚੇ ਦੀ ਵੀਡੀਓ ਦੇਖ ਕੇ ਸਰ ਪਿਛਲੇ ਸਾਲ ਸਭ ਨੂੰ ਪਤਾ ਵਾ ਕਿ ਅੱਠ ਨੌ ਦਸ ਲੱਖ ਦੇ ਲਾਗੇ ਜਿਹੜਾ ਕੀ ਆ ਇੰਨੇ number of students all over world ਤੋਂ ਆਏ ਆ, ਥੋੜਾ ਨੰਬਰ ਨਹੀਂ ਹੁੰਦਾ। ਤੇ ਵੀਡੀਓ ਕਿੰਨੀਆਂ ਵਾਇਰਲ ਹੋਈਆਂ ਸਰ? ਪੰਜ ਸੱਤ ਵਾਇਰਲ ਹੋਈਆਂ ਨਾ, ਪੰਜ ਸੱਤ ਜਿਹੜੀਆਂ ਵੀਡੀਓਜ਼ ਇੰਨੇ ਲੱਖਾਂ ਬੱਚਿਆਂ ਦਾ ਇੱਥੇ ਜੋ ਉਹਨਾਂ ਦਾ ਪ੍ਰੈਜ਼ੈਂਟ ਹੈਗਾ, ਫਿਊਚਰ ਹੈਗਾ, ਉਹ ਡਿਸਾਈਡ ਨਹੀਂ ਕਰ ਸਕਦੀਆਂ। ਸੋ ਗੱਲ ਮੈਂ ਦੱਸਾਂ ਸਰ, ਜਿੰਨੇ ਪੁਰਾਣੇ ਬੱਚੇ ਸੈਟਲ ਹੋਏ ਆ, ਜਿੰਨੇ ਵੀ ਪੁਰਾਣੇ ਸੈਟਲ ਹੋਏ ਸਰ, ਉਹ ਉਦੋਂ ਇੰਸਟਾਗ੍ਰਾਮ ਨਹੀਂ ਸੀਗਾ, ਉਦੋਂ ਆ ਫੇਸਬੁੱਕ ਦੇ ਵਿੱਚ ਆ ਦਿਖਾਵਾ ਨਹੀਂ ਸੀਗਾ ਕਿ ਮੈਂ ਫਟਾਫਟ ਦਿਖਾ ਦੇਵਾਂ ਕਿ ਮੈਂ ਤੰਗ ਆ ਜਾਂ ਮੈਂ ਵਧੀਆ ਵਾਂ। ਸਾਰੇ ਬੱਚਿਆਂ ਨੇ ਚੁੱਪ ਕਰਕੇ ਇੱਕ ਨੀਵੀਂ ਪਾ ਕੇ ਮਿਹਨਤ ਕੀਤੀ ਤੇ ਸਿਰੇ ਲਾਏ ਆ। ਤੇ ਮੈਂ ਅੱਜ ਵੀ ਨਵੇਂ ਬੱਚਿਆਂ ਨੂੰ ਕਹੂੰਗਾ, ਹਾਂ, ਛੱਡਣਾ ਨਹੀਂ ਹੈ ਇੰਸਟਾਗ੍ਰਾਮ, ਫੇਸਬੁੱਕ, ਸੋਸ਼ਲ ਮੀਡੀਆ ਛੱਡਣਾ ਨਹੀਂ, ਬਟ ਇਹਨਾਂ ਨੂੰ ਚੰਗੇ ਤਰੀਕੇ ਨਾਲ ਵਰਤਣ ਵਾਲੇ ਪਾਸੇ ਜਾਓ। ਜੇ ਪੋਜ਼ਿਟਿਵਿਟੀ ਕਿਤੋਂ ਮਿਲਦੀ ਆ, ਉਹ ਪੋਜ਼ਿਟਿਵਿਟੀ ਅਡੈਪਟ ਕਰੋ, ਨੈਗੇਟਿਵਿਟੀ ਮਿਲਦੀ ਆ ਤੇ ਉਹਨੂੰ ਅਨਸਬਸਕ੍ਰਾਈਬ ਕਰਕੇ ਉਹਨੂੰ ਸਾਈਡ ਤੇ ਲਾ ਦਿਓ, ਕਿਉਂਕਿ ਇਸ ਵੇਲੇ ਕੀ ਹੈ, ਸਿਰਫ ਸੋਚ ਹੀ ਆ, ਸੋਚ ਹੀ ਤੁਹਾਨੂੰ ਅੱਗੇ ਲੈ ਕੇ ਜਾਏਗੀ। ਸਰ, ਓਵਰਆਲ ਪਿਕਚਰ ਤਾਂ ਬਹੁਤ ਵਧੀਆ ਸਰ Canada ਦੀ, ਮੈਂ ਤੁਹਾਨੂੰ ਸਿੱਧੀ ਗੱਲ।
ਮੈਨੂੰ ਹੁਣ ਅਖੀਰ 'ਚ ਇੱਕ ਮੁੱਕਦਾ ਸਵਾਲ ਦੱਸੋ, ਨਵੇਂ ਵਿਦਿਆਰਥੀ Canada ਜਾਣ?
ਹਾਂਜੀ ਸਰ। ਸਰ, ਆਹ ਵਾਲਾ ਸਵਾਲ ਨਾ ਜਿਹੜਾ ਤੁਸੀਂ ਮੈਨੂੰ ਹੁਣ ਪੁੱਛਿਆ, ਮੈਂ ਹਰ ਬੱਚੇ ਨੂੰ ਪੁੱਛਿਆ ਉਸ ਵੀਡੀਓ ਦੇ ਵਿੱਚ, ਮੈਂ ਕਹੂੰਗਾ ਬੱਚਿਆਂ ਨੂੰ ਹਰ ਆਨਸਰ ਮਿਲੂਗਾ। ਤੇ ਹਰ ਬੱਚੇ ਨੂੰ ਪਤਾ ਕੀ ਕਿਹਾ? ਜ਼ਰੂਰ ਆਵੇ, ਕਿਉਂਕਿ ਜਦੋਂ ਬੱਚਾ ਇੱਥੇ ਆਉਂਦਾ ਨਾ ਸਰ, ਪਹਿਲੀ ਚੀਜ਼ ਆ, ਪੇਰੈਂਟਸ ਵੀ ਧਿਆਨ ਨਾਲ ਸੁਣੋ, ਬੱਚੇ ਨੂੰ ਆਪਣਾ ਆਪ ਸਾਂਭਣਾ ਆਉਂਦਾ, ਸਵੇਰੇ Time ਨਾਲ ਉੱਠਣਾ ਆਪਣਾ ਆਪ ਸਾਂਭਣਾ ਆ ਜਾਂਦਾ। ਦੂਜੀ ਗੱਲ, ਬੱਚੇ ਨੂੰ ਫਾਈਨੈਂਸ਼ੀਅਲ ਮੈਨੇਜਮੈਂਟ ਹੁੰਦੀ ਸਰ, ਜਿਹੜਾ ਕਿ ਦੁਨੀਆ ਦਾ ਸਭ ਤੋਂ ਵੱਡਾ ਕੰਮ ਆ, ਆਰਟ ਮੈਂ ਤਾਂ ਕਹੂੰਗਾ। ਉਹਨੂੰ ਪੈਸੇ ਸਾਂਭਣੇ, ਪੈਸੇ ਖਰਚਣੇ, ਪੈਸੇ ਕਮਾਉਣੇ ਆ ਜਾਂਦੇ ਆ, ਫਾਈਨੈਂਸ਼ੀਅਲ ਮੈਨੇਜਮੈਂਟ, ਆਪਣੇ ਫੈਸਲੇ ਆਪ ਲੈਣੇ ਆ ਜਾਂਦੇ ਆ। ਸੋ ਕਹਿ ਲਓ ਕਿ ਤੁਹਾਡਾ ਬੱਚਾ ਮੈਚੁਰ ਜਿਹੜਾ ਜ਼ਰੂਰ ਹੁੰਦਾ। ਸਰ, ਮੈਂ ਤੇ ਇੱਕ ਐਡ ਆਨ ਕਰਾਂ ਇੱਕ ਚੀਜ਼, ਪਲੱਸ ਟੂ ਵਾਲਾ ਬੱਚਾ ਜੇਕਰ ਤੁਸੀਂ ਭੇਜਣਾ ਇੱਥੇ ਤੇ ਜ਼ਰੂਰ ਉਹਨੂੰ ਪੂਰੀ ਸਿੱਖਿਆ ਦੇ ਕੇ ਮੈਚੁਰ ਕਰਕੇ ਭੇਜੋ।
ਹਾਂਜੀ,
ਜ਼ਿਆਦਾ ਬੱਚਾ ਜਿਹੜਾ ਇੱਥੇ ਖਰਾਬ, ਮੈਂ ਤਾਂ ਕਹੂੰਗਾ ਸਟਕ ਜਾਂ ਪਰੇਸ਼ਾਨ, ਉਹ ਬਾਰ੍ਹਵੀਂ ਵਾਲਾ ਬੱਚਾ ਵਾ, ਕਿਉਂਕਿ ਮੈਂ ਤਾਂ ਕਈ ਬੱਚਿਆਂ ਨੇ ਦੇਖਿਆ ਸਰ, ਮੈਂ ਇੰਡੀਆ 'ਚ ਵੀ ਸਰ ਕਈ ਬੱਚੇ ਦੇ ਸਾਹਮਣੇ ਦੇਖ ਕੇ ਕਹਿ ਦਿੰਦਾ ਸੀ, ਖਾਸ ਤੌਰ ਤੇ ਮੈਂ ਕੁੜੀਆਂ ਨੂੰ, ਕਿਉਂਕਿ ਆਪਣੇ ਬੱਚਿਆਂ ਵਾਂਗੂ ਅਸੀਂ ਟਰੀਟ ਕੀਤਾ ਅੱਜ ਤੱਕ ਹਰ ਸਾਰਿਆਂ ਨੂੰ, ਕਿ ਬੇਟਾ ਨਾ ਜਾ, ਪਰ ਕੋਈ ਬੱਚਾ ਉਦੋਂ ਮੰਨਣਾ ਨਹੀਂ ਚਾਹੁੰਦਾ। ਪਰ ਮੈਂ ਤਾਂ ਕਹਿੰਦਾ ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਖਾਸ ਤੌਰ ਤੇ ਪਲੱਸ ਟੂ ਵਾਲੇ ਬੱਚੇ, ਕੋਈ ਗ੍ਰੈਜੂਏਸ਼ਨ ਵਾਲਾ ਬੱਚਾ ਮੈਚੁਰ ਹੋਇਆ ਹੁੰਦਾ, ਮੈਨੂੰ ਲੱਗਦਾ ਉਹਨੂੰ ਸਮਝਾਉਣ ਦੀ ਲੋੜ ਨਹੀਂ, ਬੱਚਾ ਸੈਟਲ ਹੀ ਹੈ ਇੱਥੇ, PR ਵੀ ਸੌਖੀ, ਸਭ ਕੁਝ ਸੌਖਾ। ਪਰ ਜੇ ਜਿਹੜਾ ਖਾ ਪਲੱਸ ਟੂ ਵਾਲਾ ਬੱਚਾ ਨਾ, ਉਹਨੂੰ ਮੈਚੁਰ ਕਰਕੇ ਇੱਥੇ ਦੀ ਸੱਚਾਈਆਂ ਨਾਲ ਰੂਬਰੂ ਕਰਾ ਕੇ, ਮੈਂ ਤਾਂ ਕਹਿੰਦਾ ਉਹਨੂੰ ਇੱਥੇ ਆਪਣੇ ਘਰ ਦੇ ਵਿੱਚ ਹੀ ਕਹੋ ਕਿ ਰੋਟੀ ਪਾਣੀ ਸਭ ਕੁਝ ਤੂੰ ਕਮਾਉਣਾ, ਇੱਥੇ ਵੀ Part Time Job ਲੱਭ, ਕਰ, ਕਮਾ, ਉਹਨੂੰ ਉਸ ਦੌਰ ਦੇ ਵਿੱਚੋਂ ਗੁਜ਼ਾਰੋ, then ਉਹਨੂੰ ਇੱਥੇ Canada ਭੇਜੋ। ਆਹ ਜਿਹੜੀ ਸਰ ਜਿਹੜੀ ਚੀਜ਼ ਹੈਗੀ ਆ, ਪਲੱਸ ਟੂ ਵਾਲਾ ਬੱਚਾ, ਉਮਰ ਵੀ ਕਿੰਨੀ ਆ, ਅਠਾਰਾਂ ਉੱਨੀ ਸਾਲ ਹੈਗੀ ਆ, ਉਹ ਥੋੜਾ ਜਿਹਾ ਕਹਿਣਾ ਕਿ ਉਹਨੂੰ ਧੱਕੇ, ਜ਼ਿਆਦਾ ਧੱਕੇ, ਮੈਂ ਤਾਂ ਕਹੂੰਗਾ ਉਹ ਤੇ ਇੱਕ ਵਾਰੀ ਕਹ ਲਓ ਕਿ ਇੱਕ ਲਗਜ਼ਰੀ ਲਾਈਫ ਚੋਂ ਆ ਕੇ ਜਦੋਂ ਇੱਕ ਵਾਰੀ ਆਉਂਦੇ ਆ, ਉਹ ਥੋੜਾ ਜਿਹਾ ਸਫ਼ਰ ਜ਼ਿਆਦਾ ਮਤਲਬ ਕਿ ਬੱਚਾ ਕਰਦਾ ਵਾ, ਪੂਰੀ ਆ।
ਛੋਟੇ ਹੁੰਦੇ ਨੇ, ਪਲੱਸ ਟੂ ਵਾਲੇ ਬੱਚੇ ਉਮਰ 'ਚ ਵੀ ਛੋਟੇ ਹੁੰਦੇ ਨੇ, ਬਿਲਕੁਲ ਠੀਕ ਹੈ।
ਹਾਂ,
ਅਗਰ ਇੰਡੀਆ ਦੇ ਵਿੱਚ ਵੀ ਕੋਈ ਛੋਟਾ ਮੋਟਾ ਕੰਮ ਉਹ ਸਿੱਖਣ ਜਾਂ ਕਿਤੇ ਕੰਮ ਕਰਨ, ਹੁਣ ਤਾਂ ਇੰਡੀਆ 'ਚ ਵੀ ਜਿਹੜੇ ਪੈਟਰੋਲ ਪੰਪ ਬਹੁਤ ਜ਼ਿਆਦਾ ਹੋ ਗਏ, ਉੱਥੇ ਉਹ Job ਕਰ ਸਕਦੇ ਨੇ, ਕੋਈ ਸੰਗ ਨਹੀਂ ਕਰਨੀ ਚਾਹੀਦੀ। ਥੋੜਾ ਉਹਨਾਂ ਨੂੰ ਕੰਮ ਕਰਨ ਵਾਲੀ ਜ਼ਿੰਦਗੀ ਦਾ ਐਕਸਪੋਜ਼ਰ ਮਿਲੂਗਾ।
ਬਿਲਕੁਲ ਸਰ,
ਚਾਹੇ ਕਿਸੇ ਵੱਡੇ, ਹੁਣ ਤਾਂ ਜਿਵੇਂ ਸਾਡੇ ਪੀਜ਼ਾ ਦੀਆਂ ਸ਼ਾਪਸ ਨੇ ਜਾਂ ਸਾਡੇ ਵੀ ਇੱਥੇ ਸਬਵੇ ਵਗੈਰਾ ਹੋ ਗਏ, ਕਿਤੇ ਵੀ ਬੱਚੇ ਕਰ ਲੈਣ ਇੱਥੇ ਜੌਬਸ Part Time, ਉਹਦੇ ਨਾਲ ਉਹਨਾਂ ਨੂੰ ਇੱਕ ਵਰਕਿੰਗ ਐਕਸਪੀਰੀਅੰਸ ਹੈ ਜਿਹੜਾ ਉਹ ਮਿਲੂਗਾ।
ਬਹੁਤ ਕਰਦੇ ਆ। ਹਾਂ, ਇਹ ਇਹ ਮੇਰੀ
ਪਰ ਇੱਕ ਮਾੜਾ ਕੰਮ ਇੰਡੀਆ 'ਚ ਹੋ ਰਿਹਾ, ਜਿਹੜੇ ਸਾਡੇ ਬੱਚੇ ਝੂਠੇ ਐਕਸਪੀਰੀਅੰਸ ਸਰਟੀਫਿਕੇਟ ਬਣਾ ਕੇ ਭੇਜਦੇ ਆ ਨਾ, ਫਿਰ ਉੱਥੇ ਦਿੱਕਤ ਆਉਂਦੀ। ਸੋ ਝੂਠੇ ਐਕਸਪੀਰੀਅੰਸ ਸਰਟੀਫਿਕੇਟ ਬਣਾਉਣ ਦੀ ਬਜਾਏ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ, ਛੇ ਛੇ ਮਹੀਨੇ ਤੁਸੀਂ ਜ਼ਰੂਰ ਕਿਸੇ ਵੀ ਨੌਕਰੀ ਚ ਲਾਓ, ਭਾਵੇਂ ਉਹ ਕੋਈ ਛੋਟੀ ਮੋਟੀ ਨੌਕਰੀ ਹੈ, ਭਾਵੇਂ ਉਹ ਕਰਿਆਨੇ ਦੀ ਦੁਕਾਨ ਹੀ ਕਿਉਂ ਨਾ ਹੋਵੇ। ਉਹਦੇ ਨਾਲ ਤੁਹਾਨੂੰ ਇੱਕ ਕੰਮ ਦਾ ਐਕਸਪੋਜ਼ਰ ਮਿਲੂਗਾ ਔਰ ਇੱਕ ਤੁਹਾਨੂੰ ਇੱਕ ਕੰਮ ਕਰਨ ਦਾ ਜ਼ਿੰਦਗੀ ਦੇ ਵਿੱਚ ਇੱਕ ਤਜਰਬਾ ਆਏਗਾ। ਸੋ ਤੀਰਥ ਜੀ ਨੇ ਸਾਫ਼ ਕਹਿਤਾ ਕਿ ਬੱਚੇ ਜ਼ਰੂਰ ਜਾਣ Canada.
ਪਰ ਤਿਆਰੀ ਕਰਕੇ ਜਾਣ। ਤੇ ਹੁਣ ਇਨਟੇਕ ਕਿਹੜਾ ਹੈ Canada 'ਚ ਜਿਹਦੇ 'ਚ ਵਿਦਿਆਰਥੀ ਜਾ ਸਕਦੇ?
ਸਰ, ਇਨਟੇਕ ਦਾ ਜਦੋਂ ਮੈਂ ਕਹੂੰਗਾ ਕਿ ਇਸ ਵੇਲੇ ਜਿਹੜੀ ਸੀਟਸ ਦੀਆਂ ਜਿਹੜੀਆਂ ਹੈਗੀਆਂ ਸਪਟੈਂਬਰ ਇਨਟੇਕ ਤੇ ਚਲੋ ਨਹੀਂ ਆ, ਜਨਵਰੀ ਪੱਚੀ ਦੇ ਵਿੱਚ ਹਜੇ ਵੀ ਯੈਸ ਡੈਫੀਨਿਟਲੀ ਇਹਦੇ ਆਪਸ਼ਨਸ ਹੈਗੀਆਂ। ਤੇ ਅੱਜ ਮੈਂ ਦੱਸ ਵੀ ਦਵਾਂ ਸਰ, ਆ ਜਿਹੜੀਆਂ ਬੱਚਿਆਂ ਨੂੰ ਪਰੇਸ਼ਾਨੀਆਂ ਕੋਈ ਵੀ ਕਹਿ ਲਓ ਨਾ, ਆਪਾਂ ਸੋਸ਼ਲ ਮੀਡੀਆ ਤੇ ਦੇਖ ਰਹੇ, ਹਰ ਚੀਜ਼ ਦਾ ਜਵਾਬ ਨਾ ਬੱਚੇ ਕੋਲ, ਬੱਚੇ ਦੀ University ਕਾਲਜ ਕੋਲ ਹੁੰਦਾ ਹੈ। ਹਰ University ਕਾਲਜ ਦੇ ਵਿੱਚ student support centre, development centre ਜਿਹੜੇ ਹੁੰਦੇ ਆ, ਜੇ ਸਟੂਡੈਂਟ ਨੂੰ ਪੜ੍ਹਾਈ ਨਹੀਂ ਸਮਝ ਲੱਗ ਰਹੀ, ਪੀਅਰ ਟੂ ਪੀਅਰ ਉੱਥੇ ਐਜੂਕੇਸ਼ਨ ਹੈਲਪ ਵੀ ਹੁੰਦੀ ਹੈ, ਜਿਹਦੇ ਉਹਦੇ ਸੀਨੀਅਰ ਬੱਚੇ ਫ੍ਰੀ ਆਫ ਕਾਸਟ ਉਹਨੂੰ ਹੈਲਪ ਕਰਦੇ ਆ। ਸਰ, University Colleges ਦੇ ਵਿੱਚ ਕੋਈ ਕਮੀ ਨਹੀਂ ਹੈਗੀ ਇੱਥੇ, ਤੁਹਾਨੂੰ ਮੈਂ ਸੱਚੀ ਗੱਲ ਦੱਸਾਂ। ਜੇ ਫੈਸਿਲਿਟੀ ਦੇਣ ਦੀ ਗੱਲ ਹੋਵੇ, ਜੇ ਮੈਂ ਸਰਕਾਰੀ ਕਾਲਜ, ਸਰਕਾਰੀ ਯੂਨੀਵਰਸਿਟੀਆਂ ਦੀ ਗੱਲ ਕਰਾਂ, ਠੀਕ ਹੈ ਨਾ, ਮੈਂ U C W ਵੀ ਜਿਹੜੀ Private University one of the, ਉੱਥੇ ਵੀ ਵਿਜ਼ਿਟ ਕੀਤਾ, ਹਰ ਤਰ੍ਹਾਂ ਦੀ ਅਪਰਚੂਨਿਟੀ ਹੈ। ਬਟ ਗੱਲ ਆ ਸਰ, ਮੈਂ ਕੀ ਗੱਲ ਕਰਾਂ, ਮੇਰੀ ਉਹਦੀ ਭਤੀਜੀ ਦੀ ਮੈਂ ਤੁਹਾਨੂੰ ਗੱਲ ਕਰਦਾ ਹਾਂ, ਨੋ ਡਾਊਟ ਥੋੜਾ ਰਿਸ਼ਤੇਦਾਰੀਆਂ ਚੋਂ ਦੂਰ ਆ, ਆਈ ਮੇਰੀ ਤੋਂ ਨਹੀਂ ਆ, ਬਟ ਹੁਣ ਉਹਨਾਂ ਨੂੰ ਮਤਲਬ ਕਿ ਮੈਂ ਇਹਦੀ ਆਪਣਾ ਫਰਜ਼ ਸਮਝਦਾ ਕਿ ਉਹਦੀ ਹੈਲਪ ਕਰਾਂ। ਸਰ, ਕੈਪੀਲਾਨੋ University ਦੇ ਵਿੱਚ ਆ, ਉਹਨੂੰ ਮੈਂ ਪਰਸਨਲ ਆਪਣੇ ਨਾਲ ਲੈ ਕੇ ਵੀ ਗਿਆ, ਉਹਨੂੰ ਮੈਂ ਉੱਥੇ ਦਾ ਦੌਰ ਵੀ ਦਿਖਾਇਆ ਤੇ ਉਹ ਵੀ ਹੈਰਾਨ ਹੋ ਗਈ ਕਿ ਉਹਨੂੰ ਛੇ ਮਹੀਨੇ ਪੜ੍ਹਦਿਆਂ ਨੂੰ ਹੋ ਗਏ ਤੇ ਇਹ ਚੀਜ਼ਾਂ ਨੂੰ ਪਤਾ ਹੀ ਨਹੀਂ ਲੱਗੀਆਂ। ਕਿਉਂਕਿ ਸਾਡੇ ਬੱਚੇ ਕੀ ਕਰਦੇ ਆ, ਕਲਾਸ ਲਾਉਣ ਜਾਂਦੇ, ਕਲਾਸ ਲਾ ਕੇ ਘਰ, ਹਾਂ ਯਾਰ ਪ੍ਰੋਬਲਮ ਆ, ਆਪਾਂ University ਵਾਲੇ ਨਾਲ ਮੇਲ ਪਾਈਏ, ਕਿਉਂਕਿ ਉਹ ਗੱਲਾਂ ਬਾਤਾਂ ਨਾਲ ਉਹ ਮੇਲਸ ਪਾ ਕੇ ਫਿਰ ਤੁਹਾਨੂੰ ਪ੍ਰੋਪਰ ਅਪਾਇੰਟਮੈਂਟ ਦਿੰਦੇ ਆ, ਤੁਹਾਡੇ ਨਾਲ ਪ੍ਰੋਪਰ ਕਾਉਂਸਲਿੰਗ ਕਰਦੇ ਆ। ਸਰ, ਫ੍ਰੀ ਫੂਡ, ਫ੍ਰੀ ਕੱਪੜੇ, ਹਰ ਤਰ੍ਹਾਂ ਦੀ ਤੁਹਾਨੂੰ ਐਡਵਾਈਸਰੀ, ਜੇ ਤੁਹਾਨੂੰ ਸਲਾਹ ਚਾਹੀਦੀ ਉਹ ਤੁਹਾਡੇ ਨਾਲ ਖੜਦੇ ਆ। ਗੱਲ ਕੀ ਹੈਗਾ ਸਰ, ਸਾਨੂੰ ਮੰਗਣਾ ਤਾਂ ਪਏਗਾ ਨਾ, ਸਾਨੂੰ ਉੱਥੇ ਪਤਾ ਤਾਂ ਕਰਨਾ ਪਏਗਾ। ਸਰ, ਉਹੀ ਗੱਲ ਅਵੇਅਰਨੈਸ ਤੇ ਆਪਣੇ ਆਪ ਨੂੰ ਅਪਡੇਟ ਰੱਖਣ ਦੀ ਲੋੜ ਆ ਥੋੜਾ ਜਿਹਾ, ਤੇ ਆਪਣੇ ਆਪ ਨੂੰ ਥੋੜਾ ਜਿਹਾ ਦਲੇਰ ਕਰਨ ਦੀ ਵੀ ਲੋੜ ਆ, ਨਾ ਕਿ ਇੱਕ ਆਪਾਂ ਵੀਡੀਓ ਦੇਖ ਲਈ, ਨਾਲ ਦੇ ਨੂੰ ਪੁੱਛ ਲਿਆ, ਕੰਮ ਹੈ ਨਹੀਂ ਯਾਰ, ਬਹੁਤ ਬੁਰਾ ਹਾਲ ਆ, ਚੱਲ ਮੈਂ ਵੀ ਅੱਜ ਜਾਣਾ ਹੀ ਨਹੀਂ ਘਰੋਂ ਬਾਹਰ, ਤਿਆਰ ਹੀ ਨਹੀਂ ਹੋਣਾ, ਤੂੰ ਦੇਖਦਾ ਆਇਆ। ਆਹ ਗੱਲ ਗਲਤ ਆ। ਇਹ ਇਹ ਚੀਜ਼ ਜਿਹੜੀ ਥੋੜੀ ਜ਼ਿਆਦਾ ਚੀਜ਼ ਚੱਲ ਰਹੀ ਆ। ਜਿਹੜੀ ਚੀਜ਼ ਮੈਂ ਇੱਕ ਨੋਟ ਕੀਤੀ ਆ ਨਾ, ਜਿਹੜੇ ਘਰ ਦੇ ਵਿੱਚ ਬੰਦਾ ਵਿਹਲਾ ਤੇ ਉਹ ਮਿਲੀ ਉਹਦੇ ਆਲੇ ਦੁਆਲਾ ਵੀ ਵਿਹਲਾ, ਜਿਹੜਾ ਬੰਦਾ ਕੰਮ ਕਰਦਾ ਉਹਦੇ ਆਲੇ ਦੁਆਲੇ ਵੀ ਸਾਰਾ ਕੰਮ ਕਰਦਾ। ਸੋ ਆਪਣਾ ਔਰਾ ਦੇਖੋ, ਤੁਹਾਡਾ ਔਰਾ, ਤੁਹਾਡਾ ਆਲਾ ਦੁਆਲਾ ਕੌਣ ਹੈ।
ਚਲੋ, ਬਹੁਤ ਤੁਸੀਂ ਵਧੀਆ ਗੱਲ ਕੀਤੀ। ਮੈਨੂੰ ਲੱਗਦਾ ਸਟੂਡੈਂਟਸ ਅਗਰ ਤੁਹਾਡੇ ਨਾਲ ਗੱਲ ਕਰਨ ਤੇ ਤੁਸੀਂ ਜ਼ਿਆਦਾ ਚੰਗੇ ਤਰੀਕੇ ਨਾਲ ਉਹਨਾਂ ਨੂੰ ਗਾਈਡ ਕਰ ਸਕਦੇ ਹੋ। ਔਰ ਸਕਰੀਨ ਤੇ ਨੰਬਰ ਹੈ, ਉਹੀ ਨੰਬਰ ਹੈ, ਤੁਸੀਂ ਤੀਰਥ ਜੀ ਦੇ ਨਾਲ ਜ਼ਰੂਰ ਘੰਟੀਆਂ ਤੇ ਗੱਲ ਕਰੋ, ਫੋਨ ਕਰੋ, ਪਰ Canada ਦੇ ਹਿਸਾਬ ਨਾਲ।
ਇੰਸਟਾਗ੍ਰਾਮ ਤੇ ਸਰ, ਇੰਸਟਾਗ੍ਰਾਮ ਤੇ ਸਰ ਮੈਸੇਜ ਛੱਡ ਦੇਣ ਬੱਚੇ, ਮੈਂ ਜ਼ਰੂਰ ਰਿਪਲਾਈ ਕਰੂੰ।
ਬਸ ਤੁਸੀਂ ਇੰਸਟਾਗ੍ਰਾਮ ਤੇ ਮੈਸੇਜ ਛੱਡ ਦਿਓ, ਤੀਰਥ ਜੀ ਨੇ ਵੀ ਘੰਟੀ ਮਾਰ ਲੈਣੀ। ਸੋ Canada ਤੋਂ ਮੁੜਨਾ ਕਦੋਂ ਹੈ ਤੀਰਥ ਜੀ, ਕਿਹੜੀ ਤਰੀਕ ਨੂੰ ਤੁਸੀਂ ਮੁੜ ਆਉਣਾ?
ਸਰ, ਬਸ ਥੋੜਾ ਦੋ ਕੁ ਹਫ਼ਤੇ ਤੱਕ ਹੋਰ ਹੈਗਾ, ਹਜੇ ਦਸ ਕੁ ਦਿਨ ਹੋਰ ਹਜੇ ਇੱਥੇ ਹੈਗਾ। ਤੇ ਅੱਜ ਮੈਂ ਬੱਚਿਆਂ ਨੂੰ ਦੱਸ ਦੇਵਾਂ ਕਿ ਮੈਂ ਦੋ ਦਿਨ ਲਈ ਵਿਨੀਪੈਗ ਜਾ ਰਿਹਾ, ਫਰਾਈਡੇ ਸੈਟਰਡੇ, ਜੇ ਉੱਥੇ ਵੀ ਕੋਈ ਬੱਚਾ ਹੋਵੇ ਵਿਨੀਪੈਗ ਵੀ ਮਿਲ ਸਕਦਾ। ਬਾਕੀ ਹਾਂ, ਟੋਰਾਂਟੋ ਵਾਲੇ ਬੱਚਿਆਂ ਨੂੰ ਮੈਂ ਨੈਕਸਟ ਵੀਕ ਜਿਹੜੇ ਆਉਣ ਵਾਲੇ ਸਮੇਂ ਦੇ ਹਫ਼ਤੇ ਦੇ ਵਿੱਚ ਆਪਾਂ ਆਪਾਂ ਜ਼ਰੂਰ ਹੁਣ ਮਿਲਾਂਗੇ। ਸੋ ਇੰਸਟਾਗ੍ਰਾਮ ਤੇ ਜ਼ਰੂਰ ਤੁਸੀਂ ਸਾਨੂੰ ਮੈਸੇਜ ਕਰੋ ਤੇ ਬਾਕੀ ਵੀ WhatsApp ਤੇ ਵੀ ਮੈਸੇਜ ਕਰ ਸਕਦੇ ਆ, ਟੀਮ ਉਹਦੇ ਨਾਲ ਥੋੜਾ ਜਿਹਾ ਕਰਦੇ, ਕਿਉਂਕਿ ਦਿਨ ਰਾਤ ਦਾ ਸਰ ਫਰਕ ਹੈ ਇੱਥੇ।
ਬਿਲਕੁਲ ਠੀਕ ਹੈ। ਸੋ WhatsApp ਤੁਸੀਂ ਕਰ ਸਕਦੇ ਹੋ। So thank you so much Tirath ji, ਤੁਸੀਂ ਵਕਤ ਕੱਢਿਆ ਔਰ ਦੁਬਾਰਾ ਫਿਰ ਤੀਰਥ ਜੀ ਦੇ ਨਾਲ ਅਸੀਂ ਲਗਾਤਾਰ ਗੱਲਾਂ ਬਾਤਾਂ ਕਰਕੇ ਵਿਦਿਆਰਥੀਆਂ ਨੂੰ ਅਵੇਅਰ ਕਰਦੇ ਰਹਾਂਗੇ। Thank you so much.